Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ ਔਰ ਹਰ ਪਾਸੇ ਅੱਜ ਐਮਪੀ ਚੋਣਾਂ ਨੂੰ ਲੈ ਕੇ ਜਿਹੜਾ ਹੈ ਉਹ ਫੇਰਬਦਲ ਵੀ ਹੋ ਰਹੇ ਨੇ, ਲੇਕਿਨ ਨਾਲ ਦੇ ਨਾਲ ਸਰਗਰਮੀਆਂ ਤੇਜ਼ ਵੀ ਹੁੰਦੀਆਂ ਜਾ ਰਹੀਆਂ ਨੇ। ਚੰਡੀਗੜ੍ਹ ਤੋਂ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਹੈ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਉਹਨਾਂ ਦੇ ਉਮੀਦਵਾਰ ਇਸ ਵਕਤ ਸਾਡੇ ਨਾਲ ਮੌਜੂਦ ਨੇ। ਕੋਟਲਾ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਲਖਵੀਰ ਸਿੰਘ ਕੋਟਲਾ ਜਿਹੜੇ ਨੇ, ਉਹ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਚੰਡੀਗੜ੍ਹ ਤੋਂ। ਕੋਟਲਾ ਸਾਹਿਬ, ਚੰਡੀਗੜ੍ਹ ਇੱਕ ਵੱਖਰੇ ਤਰੀਕੇ ਦੀ ਸੋਚ ਦੇ ਲੋਕ ਮੰਨੇ ਜਾਂਦੇ ਨੇ। ਚੰਡੀਗੜ੍ਹ ਦੇ ਵਿੱਚ ਤੁਹਾਡੇ ਕੰਪੈਟੀਟਰਸ ਜਿਹੜੇ ਨੇ ਉਹ ਵੀ ਮੌਜੂਦ ਨੇ। ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਉਹ ਕੰਪੈਟੀਟਰਸ ਤੁਹਾਡੀ ਪਾਰਟੀ ਨੂੰ ਜਾਂ ਤੁਹਾਨੂੰ ਢਾਹ ਲਗਾ ਸਕਦੇ ਨੇ ਜਾਂ ਤੁਸੀਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਹਰਾ ਸਕਦੇ ਹੋ?
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੈਸ ਦਾ ਧੰਨਵਾਦ ਜਿਹੜਾ ਨੇ ਸਾਡੇ ਨਿੱਘੇ ਸੱਦਾ ਕਬੂਲ ਕਰਕੇ ਆਏ ਨੇ। ਪਾਰਟੀ ਦਾ ਜਿਹੜਾ ਹੈਗੀ ਜੀ ਗੱਲ ਇਲੈਕਸ਼ਨ ਲੜਨ ਦੀ, ਜਿੱਤਣ ਦੀ, ਤਾਂ ਸਾਰੇ ਅੱਜ ਕੱਲ੍ਹ ਪੜ੍ਹੇ ਲਿਖੇ ਚੰਡੀਗੜ੍ਹ ਦਾ ਵਰਗ ਹੈ, ਬੜੇ ਬੜੇ ਬਹੁਤ ਚੰਗੇ ਚੰਗੇ ਇੱਥੇ ਖਾਨਦਾਨਾਂ ਦੇ ਲੋਕ ਰਹਿੰਦੇ ਨੇ, ਹਰੇਕ ਧਰਮ ਦੇ, ਹਰੇਕ ਮਜ਼ਹਬ ਦੇ। ਜਦ ਅੱਜ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਰਦਾਰ ਸਿਮਰਨਜੀਤ ਸਿੰਘ ਮਾਨ, ਸਾਰੇ ਲੋਕੀ ਸੁਣਦੇ ਨੇ, ਪਾਰਲੀਮੈਂਟ ਦੇ ਵਿੱਚ ਹਰੇਕ ਮੁੱਦਾ ਚੱਕਦੇ ਨੇ ਉਹ। ਲੋਕਾਂ ਨੇ ਦੇਖ ਲਿਆ ਕਿ ਇਹ ਜੇ ਕਿਸੇ ਨਾਲ ਧੱਕਾ ਹੁੰਦਾ ਹੈ ਤਾਂ ਇਹੀ ਪਾਰਟੀ ਖੜਨ ਵਾਲੀ, ਅੜਨ ਵਾਲੀ ਹੈ। ਨਾ ਇਹਨਾਂ ਦੇ ਕਦੇ ਕੈਂਡੀਡੇਟ ਇੱਧਰ ਗਏ, ਨਾ ਉੱਧਰ ਗਏ, ਨਾ ਕੋਈ ਵਰਕਰ ਗਿਆ। ਦੂਜੀਆਂ ਪਾਰਟੀਆਂ ਰਾਤ ਨੂੰ ਕਾਂਗਰਸ 'ਚ ਹੁੰਦੀਆਂ, ਦੂਜੇ ਦਿਨ bjp 'ਚ, ਦੂਜੇ ਦਿਨ bjp, ਤੀਜੇ ਦਿਨ ਝਾੜੂ 'ਚ, ਚੌਥੇ ਦਿਨ ਬਾਦਲਾਂ 'ਚ, ਬਾਦਲਾਂ ਨੂੰ ਛੱਡਿਆ ਇੱਧਰ, ਇੱਥੋਂ ਦਾ ਕੈਂਡੀਡੇਟ ਵੀ ਇਸੇ ਤਰ੍ਹਾਂ ਕੀਤਾ। ਇਸ ਤਰ੍ਹਾਂ ਜਿਹੜੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹ ਹੱਕ ਸੱਚ ਲਈ ਖੜਨ ਵਾਲੀ ਪਾਰਟੀ ਹੈ, ਹਰੇਕ ਵਰਗ ਨਾਲ, ਹਰੇਕ ਇਨਸਾਨ ਨਾਲ ਖੜਨ ਵਾਲੀ ਹੈ। ਇੱਥੋਂ ਜੇ ਕੇਪੀਐਸ ਗਿੱਲ ਨੇ ਇੱਥੋਂ ਦਾ ਜੋ ਰੰਜਨ ਲਖਨਪਾਲ ਵਕੀਲ ਸੀ ਹਾਈ ਕੋਰਟ ਦੇ ਵਿੱਚ, ਉਹਦਾ ਬੇਟਾ ਜਿਪਸੀ ਨਾਲ ਮਾਰਤਾ ਸੀ ਐਕਸੀਡੈਂਟ ਕਰਕੇ, ਉਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਅਸੀਂ ਉਹਨਾਂ ਦੇ ਨਾਲ ਹੁੰਦੇ ਸੀ, ਪੁਰਾਣੇ ਲੱਗੇ ਹੋਏ ਆ, ਉਦੋਂ ਵੀ ਅਸੀਂ ਆਵਾਜ਼ ਉਠਾਈ ਸੀ। ਜੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਇਹਨਾਂ ਨੇ ਕਤਲ ਕੀਤਾ, ਉਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਵਾਜ਼ ਉਠਾਈ, ਜਿਹੜੇ ਕਿ ਅਕਾਲ ਤਖਤ ਦੇ ਜਥੇਦਾਰ ਸੀਗੇ, ਜਿਨ੍ਹਾਂ ਦਾ ਕਬਜ਼ਾ ਰਿਹਾ ਅਕਾਲ ਤਖਤ ਤੇ, ਉਹਨਾਂ ਨੇ ਅੱਜ ਤੱਕ ਗੱਲ ਨਹੀਂ ਕੀਤੀ। ਜੇ ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੂੰ ਇਹਨਾਂ ਨੇ ਇਹ ਕਿਹਾ ਕਿ ਉਹਨਾਂ ਨੇ 25,000 ਲਾਸ਼ਾਂ ਦਾ ਇੱਕ ਪਰਦਾਫਾਸ਼ ਕੀਤਾ ਸਰਕਾਰਾਂ ਦਾ, ਜਿਹਨਾਂ ਨੂੰ ਅਣਪਛਾਤੀਆਂ ਕਿਹਾ ਸੀ, ਕੇਪੀਐਸ ਗਿੱਲ ਤੇ ਸੈਣੀ ਵਰਗਿਆਂ ਨੇ ਕਿਹਾ ਕਿ 25,000 ਇੱਕ ਗਿਣ ਲਾ ਅੱਜ ਤੂੰ, ਉਹਨੂੰ ਘਰੋਂ ਚੱਕ ਕੇ ਮਾਰਤਾ। ਅੱਜ ਦੀ ਸਰਕਾਰ ਨੇ ਵੀ ਇਸੇ ਤਰ੍ਹਾਂ ਕੀਤਾ ਹੋਇਆ ਹੈ। ਸਾਨੂੰ ਟਾਰਗੇਟ ਬਣਾਇਆ ਜਾ ਰਿਹਾ ਸਿੱਧੂ ਮੂਸੇਵਾਲਾ, ਦੀਪ ਸਿੱਧੂ, ਭਾਈ ਨਿੱਜਰ, ਭਾਈ ਖੰਡਾ ਤੇ ਭਾਈ ਪੰਜਵੜ ਏਜੰਸੀਆਂ ਨੇ ਕਤਲ ਕਰਵਾਏ ਆ, ਜੋ ਕਿ ਹੁਣ ਫੜੇ ਵੀ ਗਏ ਨੇ ਬੰਦੇ ਭਾੜੇ ਦੇ ਜਿਹੜੇ ਕੰਮ ਕਰਦੇ ਸੀਗੇ। ਇਸ ਕਰਕੇ ਇਹੀ ਪਾਰਟੀ ਹੈ ਕਿ ਲੋਕਾਂ ਨੇ ਪੜ੍ਹੇ ਲਿਖੇ ਨੇ, ਉਹਨਾਂ ਨੇ ਸਮਝ ਲਿਆ ਕਿ ਇਸ ਪਾਰਟੀ ਨੂੰ ਐਤਕੀ ਪਰਖਣ ਦੀ ਲੋੜ ਹੈ, ਜੋ ਕਿ ਪਿਛਲੇ ਸਮਿਆਂ ਦੇ ਵਿੱਚ ਪੈਸੇ ਵਾਲੇ ਜੋ ਧਿਰਾਂ ਸੀਗੀਆਂ ਉਹਨਾਂ ਨੇ ਪਿੱਛੇ ਧੱਕੀ ਹੋਈ ਸੀ।
ਲੇਕਿਨ ਕੋਟਲਾ ਸਾਹਿਬ, ਇੱਕ ਚੀਜ਼ ਆਂਦੀ ਹੈ, ਤੁਹਾਡੇ ਜਿਹੜੇ ਵਿਰੋਧ ਦੇ ਵਿੱਚ ਖੜੇ ਨੇ, ਇੱਕ ਪਾਸੇ ਇੰਡੀਆ ਗੱਠਜੋੜ ਤੋਂ ਮਨੀਸ਼ ਤਿਵਾਰੀ ਨੇ, ਦੂਜੇ ਪਾਸੇ ਜਿਹੜੇ ਨੇ ਉਹ ਸੰਜੇ ਟੰਡਨ ਭਾਜਪਾ ਦੇ ਵੱਲੋਂ ਨੇ। ਉਸ ਤੋਂ ਇਲਾਵਾ ਚੰਡੀਗੜ੍ਹ ਦੇ ਵਿੱਚ ਐਤਕੀ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ ਵੀ ਮੌਜੂਦ ਨੇ ਔਰ ਬਸਪਾ ਦੇ ਵੱਲੋਂ ਇੱਕ ਕੁੜੀ ਜਿਹੜੀ ਹੈ ਡਾਕਟਰ ਰਿਤੂ, ਉਹਨੂੰ ਖੜਾ ਕੀਤਾ ਗਿਆ ਤੁਹਾਡੇ ਵਿਰੋਧ ਦੇ ਵਿੱਚ। ਤੁਹਾਨੂੰ ਲੱਗਦਾ ਹੈ ਤੁਹਾਡੇ ਕੰਪੈਟੀਟਰਸ ਨੇ, ਇਹਨਾਂ ਦੇ ਨਾਲ ਤੁਹਾਡਾ ਟਾਕਰਾ ਹੋਏਗਾ?
ਹਾਂਜੀ, ਜਿਹੜਾ ਸਾਡੀ ਪਾਰਟੀ ਹੈ ਅਕਾਲੀ ਦਲ ਅੰਮ੍ਰਿਤਸਰ ਹੈ, ਅਸੀਂ ਕਦੇ ਇਹ ਨਹੀਂ ਦੇਖਿਆ ਕਿ ਸਾਡੇ ਮੁਕਾਬਲੇ ਵਿੱਚ ਕੌਣ ਹੈ, ਨਾ ਅਸੀਂ ਕਿਸੇ ਦਾ ਇਦਾਂ ਦਾ ਵਿਰੋਧ ਕਰਦੇ ਹਾਂ। ਹਰੇਕ ਨੂੰ ਹੱਕ ਹੈ, ਹਰੇਕ ਬਾਹਰ ਦਾ ਅੰਦਰ ਦਾ, ਅਸੀਂ ਤਾਂ ਕਹਿੰਦੇ ਨਹੀਂ ਕਿਸੇ ਨੂੰ, ਹਰੇਕ ਦਾ ਹੱਕ ਹੈ, ਹਰੇਕ ਪਾਰਟੀ ਨੇ ਆਪਣਾ ਕੈਂਡੀਡੇਟ ਦੇਣਾ ਹੈ। ਪਰ ਸਾਡੇ ਨਾਲ ਇੱਥੋਂ ਦੇ ਬੜੇ ਬੜੇ ਮਹਾਰਥੀ ਜਿਨ੍ਹਾਂ ਨੇ ਸਾਰੀ ਚੰਡੀਗੜ੍ਹ ਦੇ ਵਿੱਚ ਪੁਰਾਣੇ ਸਮੇਂ ਦੇ ਬੈਠੇ ਨੇ, ਭਾਈ ਗੁਰਨਾਮ ਸਿੰਘ ਸਿੱਧੂ, ਜਿਹੜਾ ਨੇ ਪੰਥਕ ਚੋਣਾਂ ਲੜੀਆਂ, ਸ਼੍ਰੋਮਣੀ ਕਮੇਟੀ ਦੇ ਵਿੱਚ ਵੀ 10 ਵੋਟਾਂ ਦੇ ਫਰਕ ਨਾਲ ਇਹਨਾਂ ਦਾ ਰਹਿ ਗਿਆ ਸੀ। ਉਹ ਸਰਕਾਰਾਂ ਧੱਕੇ ਕਰਦੀਆਂ ਨੇ ਸਾਡੇ ਨਾਲ, ਉਹ ਸਾਡੇ ਨਾਲ ਨੇ, ਆਮ ਸੰਗਤ ਸਾਡੇ ਨਾਲ ਹੈ, ਗੁਰੂ ਘਰਾਂ ਦੇ ਜਿਹੜੇ ਮੰਨਣ ਵਾਲੇ ਨੇ, ਜਿਹੜੇ ਧੱਕੇ ਦੇ ਵਿਰੁੱਧ ਨੇ, ਉਹ ਸਾਡੇ ਨਾਲ ਨੇ। ਅਸੀਂ ਕਦੇ ਨਹੀਂ ਦੇਖਦੇ ਕਿ ਮੂਹਰੇ ਕੌਣ ਹੈ, ਅਸੀਂ ਚੱਲ ਪੈਂਦੇ ਹਾਂ। ਸਾਡੇ ਕੋਲ ਕਰੋੜਾਂ ਰੁਪਈਆ ਨਹੀਂ ਹੁੰਦਾ, ਚਾਹੇ ਸਾਨੂੰ ਪੈਦਲ ਚੱਲ ਕੇ ਪ੍ਰਚਾਰ ਕਰਨਾ ਪਵੇ, ਸਾਡੇ ਸਹਿਯੋਗੀ ਸਾਨੂੰ ਕੁਛ ਨਾ ਕੁਛ ਮਟੀਰੀਅਲ ਛਪਾ ਕੇ ਦੇ ਦਿੰਦੇ ਆ। ਅਸੀਂ ਨਹੀਂ ਕਦੇ ਸੋਚਦੇ ਜੀ ਕੌਣ ਟੱਕਰ ਵਿੱਚ ਹੈ। ਅਸੀਂ ਆਪਣੀ ਲੜਾਈ ਪਹਿਲਾਂ ਤੋਂ ਹੀ ਲੜਦੇ ਆਏ ਹਾਂ, ਲੜਦੇ ਰਹਾਂਗੇ। ਅਸੀਂ ਨਹੀਂ ਕਦੇ ਇਦਾਂ ਦੀਆਂ ਚੀਜ਼ਾਂ ਸੋਚਦੇ ਹੁੰਦੇ।
ਤੁਹਾਡੇ ਮੁੱਦੇ ਕਿਹੜੇ-ਕਿਹੜੇ ਹੋਣਗੇ ਚੰਡੀਗੜ੍ਹ ਨੂੰ ਲੈ ਕੇ, ਜਿਹੜੇ ਤੁਹਾਨੂੰ ਲੱਗਦੇ ਨੇ ਕਿ ਮੁੱਖ ਤੌਰ ਤੇ ਇਹ ਮੁੱਦੇ ਹੈਗੇ ਨੇ ਚੰਡੀਗੜ੍ਹ ਦੇ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਨੌਜਵਾਨ ਪੀੜ੍ਹੀ ਹੈ, ਪੜ੍ਹੀ ਲਿਖੀ ਪੀੜ੍ਹੀ ਹੈ ਚੰਡੀਗੜ੍ਹ ਦੇ ਵਿੱਚ ਵਸਦੀ ਹੈ, ਤੇ ਫਿਰ ਕਿਹੜੇ-ਕਿਹੜੇ ਮੁੱਦੇ ਤੁਹਾਨੂੰ ਲੱਗਦੇ ਨੇ ਕਿ ਉਹਨਾਂ ਨੂੰ ਅਟਰੈਕਟ ਕਰ ਸਕਦੇ ਨੇ ਤੁਹਾਡੇ ਵੱਲ?
ਪਰ ਸਭ ਤੋਂ ਬੜਾ ਮੁੱਦਾ ਤਾਂ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ, ਨਾ ਇਹਨੂੰ ਰਾਜਧਾਨੀ ਬਣਾਇਆ, ਨਾ ਇੱਥੋਂ ਦੇ ਨਿਵਾਸੀਆਂ ਨੂੰ ਜੇ 60-40 ਦੀ ਰੇਸ਼ੋ ਕਹੀ ਸੀਗੀ ਉਹ ਤਾਂ ਦਿੱਤੀ ਓ ਨਹੀਂ ਹੈ। ਜਿਹੜੇ ਪੰਜਾਬ ਦੇ ਪਿੰਡਾਂ ਦੇ ਇੱਥੋਂ ਦੇ ਲੋਕੀ ਨੇ ਉਹ ਤਾਂ ਵਿਚਾਰੇ ਰੋ ਕੁਰਲਾ ਰਹੇ ਹੈ, ਉਹਨਾਂ ਨੂੰ ਪਾਣੀ ਦੇ ਬਿੱਲ 8-8 ਹਜ਼ਾਰ ਆ ਰਹੇ ਹੈ, ਉਹਨਾਂ ਨੂੰ ਇੱਥੋਂ ਹੁਣ ਵੀ ਤੰਗ ਕਰਕੇ ਉਜਾੜਿਆ ਜਾ ਰਿਹਾ ਹੈ। ਸਾਨੂੰ ਉਹਨਾਂ ਲੋਕਾਂ ਦੀ ਆਵਾਜ਼ ਉਠਾਉਣੀ ਹੈ ਕਿ ਸਾਡੇ ਹੀ ਪਿੰਡਾਂ ਨੂੰ ਉਜਾੜਤਾ, ਸਾਡੀ ਤਾਂ ਗੱਲ ਹੀ ਨਹੀਂ ਸੁਣ ਰਹੇ। ਸਾਡੇ ਜਿਹੜੇ ਨੌਕਰੀ ਦੇਣੀ ਸੀ ਕਿਸੇ ਨੂੰ ਦਿੱਲੀ ਤੋਂ ਲਿਆ ਕੇ ਦੇਤੀ, ਕਿਸੇ ਨੂੰ ਹਰਿਆਣੇ ਤੋਂ ਲਿਆ ਕੇ ਦੇਤੀ। ਅਸੀਂ ਨਹੀਂ ਵਿਰੁੱਧ ਹੈਗੇ ਉਹਦੇ, ਪਰ ਪਹਿਲ ਤਾਂ ਇੱਥੋਂ ਦੇ ਨਿਵਾਸੀਆਂ ਨੂੰ ਕਹੀ ਗਈ ਸੀ ਨਾ। ਫਿਰ ਪਾਣੀਆਂ ਦੇ ਵਿੱਚ ਸਾਡਾ ਜੋ ਪੰਜਾਬ ਦਾ ਮੈਂਬਰ ਸੀਗਾ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚ ਵੀ 2 ਤੋਂ 3 ਤੋਂ 1 ਕਰਦੇ ਕਰਦੇ ਬਿਲਕੁਲ ਇਹ ਕਾਟਾ ਹੀ ਮਾਰਤਾ। ਇਹ ਧੱਕਿਆਂ ਦੇ ਵਿਰੁੱਧ ਜਿਹੜੀਆਂ ਪੰਜਾਬ ਦੇ ਪਿੰਡ ਨਾਲ ਲੱਗਦੇ ਚੰਡੀਗੜ੍ਹ ਦੇ ਪਿੰਡ, ਯੂਟੀ ਦੇ ਪਿੰਡ ਨੇ, ਉਹਨਾਂ ਦੀਆਂ ਸੜਕਾਂ ਦੇ ਵਿੱਚ ਲੱਕ ਲੱਕ ਦੇ ਟੋਏ ਨੇ, ਗਲੀਆਂ ਦੇ ਵਿੱਚੋਂ ਲੰਘਣ ਨੂੰ ਜਗ੍ਹਾ ਨਹੀਂ। ਇਹਨਾਂ ਨੇ ਉੱਥੋਂ ਦੇ ਨਕਸ਼ੇ ਪੈਸੇ ਲੈ ਕੇ ਪਾਸ ਕਰਵਾ ਕੇ ਕੋਈ ਸਾਈਕਲ ਲੰਘਣ ਦੀ ਕਈ ਜਗ੍ਹਾ ਜਗ੍ਹਾ ਹੈ, ਨਜਾਇਜ਼ ਕਬਜ਼ੇ ਕਰਵਾਤੇ ਆਪਣੇ ਚਹੇਤਿਆਂ ਨੂੰ। ਇਹ ਸਾਰੇ ਮਸਲੇ ਸਾਡੇ ਹੋਣਗੇ।
ਨਹੀਂ ਕੋਟਲਾ ਸਾਹਿਬ, ਇੱਕ ਚੀਜ਼ ਹੈ, ਜਿਵੇਂ ਤੁਸੀਂ ਗੱਲ ਕੀਤੀ ਕਿ BBMB ਜਿਹੜਾ ਹੈ ਉੱਥੋਂ ਸਾਡਾ ਇੱਕ ਮੈਂਬਰ ਸੀਗਾ ਜਿਹਨੂੰ ਕੱਢ ਦਿੱਤਾ, ਹਨਾ? ਜਿਹੜੇ ਪੰਜਾਬ ਦੇ ਹੱਕ ਬਣਦੇ ਸੀਗੇ, 60-40 ਦੀ ਰੇਸ਼ੋ ਕਹੀ ਜਾਂਦੀ ਹੈ, ਉਹ ਹੁਣ ਖਤਮ ਕਰ ਦਿੱਤੀ, ਨਸ਼ਟ ਕਰ ਦਿੱਤੀ, ਨਹੀਂ ਦਿਸਦੀ ਕਿਤੇ ਵੀ ਉਹ ਰੇਸ਼ੋ। ਲੇਕਿਨ ਤੁਹਾਨੂੰ ਲੱਗਦਾ ਕਿ ਜੇਕਰ ਤੁਸੀਂ ਲੋਕ ਚੁਣਦੇ ਨੇ, MP ਬਣਦੇ ਹੋ, ਇਹ ਮਸਲੇ ਹੱਲ ਕਰਨਾ, ਇਹਨਾਂ ਦੇ ਉੱਤੇ ਕੰਮ ਕਰਨਾ ਸੌਖਾ ਹੋਏਗਾ?
ਬਿਲਕੁਲ ਜੀ, ਜਦੋਂ ਦਿੱਲੀ ਦੇ ਪਾਰਲੀਮੈਂਟ ਦੇ ਵਿੱਚ ਰਿਟਨ ਦੇ ਵਿੱਚ ਤਾਂ ਅੱਜ ਤੱਕ ਕਿਸੇ ਨੇ ਆਵਾਜ਼ ਨਹੀਂ ਉਠਾਈ। ਜਿਹੜੇ ਜਿਹੜੇ ਇੱਥੋਂ ਦੇ ਮਸਲੇ ਸੀਗੇ, ਜੇ ਉੱਥੇ ਲਿਖਤੀ ਰੂਪ ਦੇ ਵਿੱਚ ਰਿਕਾਰਡ ਦੇ ਵਿੱਚ ਦਰਜ ਕਰਾਏ ਜਾਂਦੇ, ਫਿਰ ਤਾਂ ਉਹ ਮਸਲੇ ਹੱਲ ਹੁੰਦੇ। ਇਹਨਾਂ ਨੇ ਉਹਨਾਂ ਗੱਲ ਸਮਝੌਤੇ ਕਰਕੇ ਜੇ ਜਿਹੜੇ ਵੀ ਰਹੇ ਵਿਰੋਧੀ ਜਾਂ ਹੱਕ ਦੇ, ਉਹਨਾਂ ਨੇ ਆਪਣੇ, ਜੇ ਬਾਦਲ ਦਲ ਨੇ ਰਾਜ ਕੀਤਾ ਪੰਜਾਬ ਦਾ ਜੋ ਹਿੱਸਾ ਚੰਡੀਗੜ੍ਹ ਹੈ ਇਹਦੇ ਬਾਰੇ, ਤਾਂ ਉਹਨਾਂ ਨੇ ਆਪਣੀਆਂ ਬੱਸਾਂ ਦਾ ਸਮਝੌਤਾ ਕਰ ਲਿਆ ਕਿ ਸਾਡੀਆਂ ਬੱਸਾਂ ਚੰਡੀਗੜ੍ਹ ਬੱਸ ਅੱਡੇ ਤੇ ਆ ਜਾਣ। ਜਿਹੜੀ PRTC ਉਹਨਾਂ ਨੇ ਬੰਦ ਕਰਾਤੀ, ਆਪਣੇ ਬੱਸਾਂ ਲਾਤੀਆਂ। ਦਿੱਲੀ ਦੇ ਵਿੱਚ ਉਹਨਾਂ ਨੇ ਸੈਂਟਰ ਦੇ ਵਿੱਚ ਆਪਣੇ ਅਹੁਦੇ ਲੈ ਲਏ, ਪੰਜਾਬ ਦੇ ਲੋਕ ਗਿਰਨ ਢੱਠੇ ਖੂਹ ਦੇ ਵਿੱਚ ਜਿਹੜੇ ਉਹਨਾਂ ਨੂੰ ਵੋਟਾਂ ਪਾਉਂਦੇ ਆ। ਇਸ ਤਰ੍ਹਾਂ ਸਾਡਾ ਨੁਕਸਾਨ ਆਪਣਿਆਂ ਨੇ ਵੀ ਕੀਤਾ, ਬਗਾਨਿਆਂ ਨੂੰ ਮੌਕਾ ਮਿਲ ਗਿਆ।
ਲੇਕਿਨ ਇਹ ਜਿਹੜੇ ਦੂਜੀ ਧਿਰਾਂ ਨੇ, ਤੁਹਾਡੀ ਆਪੋਜੀਸ਼ਨ ਧਿਰਾਂ ਨੇ, ਉਹਨਾਂ ਨੇ ਇੱਕ ਗੱਲ ਇਹ ਵੀ ਕਹੀ, ਕਹਿੰਦੇ ਕਿ ਚੰਡੀਗੜ੍ਹ ਦੇ ਲਾਗੇ ਜਿਹੜੇ ਪਿੰਡ ਨੇ ਉਹਨਾਂ ਦੇ ਵੱਲ ਕਿਸੇ ਦਾ ਧਿਆਨ ਨਹੀਂ, ਕੋਈ ਉਧਰ ਕੰਮ ਨਹੀਂ ਕਰ ਰਿਹਾ, ਸਿਰਫ ਸਿਟੀ ਬਿਊਟੀਫੁਲ ਇੱਕ ਥਾਂ ਤੋਂ ਇੰਨਾ ਹੀ ਨਹੀਂ ਕਰ ਸਕਦੇ ਅਸੀਂ, ਕਹਿੰਦੇ ਉਹਨਾਂ ਨੂੰ ਵੀ ਬਿਊਟੀਫੁਲ ਕਰਾਂਗੇ, ਉੱਥੇ ਵੀ ਬਿਊਟੀਫਿਕੇਸ਼ਨ ਕਰਾਂਗੇ। ਕਿ ਇਹ ਵੀ ਤੁਹਾਡਾ ਵੀ ਇੱਕ ਮੁੱਦਾ ਰਹੇਗਾ ਇਹ?
ਸਾਡਾ ਤਾਂ ਜੀ ਪਹਿਲਾਂ ਤਾਂ ਇਹੀ ਮੁੱਦਾ ਰਿਹਾ। ਅਸੀਂ ਤਾਂ ਇਨਸਾਫ ਲੈਣ ਦੇ ਲਈ ਜੋ ਵੀ ਚੰਗੇ ਚੰਗੇ ਨਿਵਾਸੀ ਇੱਥੋਂ ਦੇ ਜਿਹੜੇ ਵਧੀਆ ਸਾਫ਼ ਸੁਥਰੇ ਰਹਿਣ, ਸਿੱਖ ਦਾ ਤਾਂ ਕੰਮ ਹੈ ਇਹੀ ਸਾਫ਼ ਸੁਥਰੇ ਰਹਿਣਾ, ਕਿਸੇ ਨੂੰ ਚੰਗੀ ਸਿੱਖਿਆ ਦੇਣੀ, ਨਸ਼ਿਆਂ ਦੇ ਵਿਰੁੱਧ ਪ੍ਰਚਾਰ ਕਰਨਾ। ਇਹ ਤਾਂ ਜੀ ਪਹਿਲਾਂ ਤੋਂ ਸਾਡੀ ਪਾਰਟੀ ਕਰਦੀ ਆਈ ਹੈ। ਪਰ ਇਹ ਲੋਕ ਦੱਸਣ, BJP ਦੀ ਸਰਕਾਰ ਨਹੀਂ ਸੈਂਟਰ ਦੇ ਵਿੱਚ, ਕਾਂਗਰਸ ਦੀ ਸਰਕਾਰ ਨਹੀਂ ਰਹੀ, ਇਹ ਇਹਨਾਂ ਨੇ ਕਿਉਂ ਨਹੀਂ ਕੀਤੇ? ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਤਾਂ ਸਗੋਂ ਇੱਥੇ ਜਾ ਕੇ ਉਜਾੜਾ ਕਰਵਾ ਕੇ ਸਾਨੂੰ ਇੱਥੇ ਇਹਨਾਂ ਨੇ ਘਸਿਆਰੇ ਬਣਾਇਆ। ਇਹ ਤਾਂ ਜ਼ਿੰਮੇਵਾਰ ਨੇ, ਇਹ ਕਿਵੇਂ ਕਹਿ ਸਕਦੇ ਨੇ ਅੱਜ ਕਿ ਅਸੀਂ ਕਰਾਂਗੇ? ਇਹ ਅਕਾਲੀ ਦਲ ਅੰਮ੍ਰਿਤਸਰ ਸਾਰੇ ਸਹਿਯੋਗੀਆਂ ਨੂੰ ਨਾਲ ਲੈ ਕੇ ਕਰੂਗਾ ਜੀ ਹੱਲ ਮਸਲੇ ਇੱਥੋਂ ਦੇ।
ਲੇਕਿਨ ਕਿਤੇ ਨਾ ਕਿਤੇ ਸਿਮਰਨਜੀਤ ਸਿੰਘ ਮਾਨ ਤੋਂ ਵੀ ਨਾਰਾਜ਼ਗੀ ਰਹੀ ਹੈ ਕਿ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਸੀ ਪੂਰਨ ਤੌਰ ਤੇ ਉਹ ਪੂਰੀਆਂ ਨਹੀਂ ਕੀਤੀਆਂ। ਤੁਹਾਨੂੰ ਲੱਗਦਾ ਕਿ ਉਹ ਵੀ ਇੱਕ ਫੈਕਟਰ ਰਹਿ ਸਕਦਾ ਹੈ ਕਿ ਚੰਡੀਗੜ੍ਹ ਦੇ ਲੋਕ ਦੂਜੇ ਪਾਸੇ ਟਿਲਟ ਹੋਣ, ਜਾਂ ਤੁਹਾਨੂੰ ਲੱਗਦਾ ਹੈ ਕਿ ਨਹੀਂ, ਜਿਹੜੇ ਮੁੱਦੇ ਚੱਕੇ ਗਏ ਨੇ ਉਹਨਾਂ ਦੇ ਵੱਲ ਹੀ ਧਿਆਨ ਰਹੇਗਾ ਲੋਕਾਂ ਦਾ?
ਜਦੋਂ 543 ਦੇ ਵਿੱਚ ਇੱਕ ਦਾ ਦੋ ਮੈਂਬਰ ਪਾਰਲੀਮੈਂਟ ਹੁੰਦੇ ਆ, ਬਹੁ ਗਿਣਤੀ ਨੇ ਲਾਗੂ ਕਰਨਾ ਹੁੰਦਾ, ਪਰ ਸਾਡਾ ਕੰਮ ਹੁੰਦਾ ਆਪਣੀ ਆਵਾਜ਼ ਬੁਲੰਦ ਕਰਕੇ ਰਿਟਨ ਦੇ ਵਿੱਚ ਉੱਥੇ ਦਰਜ ਕਰਾਉਣਾ। ਜੇ ਕਿਸੇ ਹੋਰ ਨੇ ਕਰਾਇਆ ਤਾਂ ਸਾਨੂੰ ਦਿਖਾ ਦੇਵੇ। ਸਾਡੀ ਪਾਰਟੀ ਤਾਂ ਲਗਾਤਾਰ ਜਿੰਨਾ ਮਰਜ਼ੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜੋ ਸਪੀਚ ਹੈ ਕੋਈ ਵੀ ਕਢਾ ਲਵੇ, ਚਾਹੇ ਆਨੰਦ ਮੈਰਿਜ ਐਕਟ ਦਾ ਮੁੱਦਾ ਹੋਵੇ, ਚਾਹੇ ਇੱਥੋਂ ਧੱਕਿਆਂ ਦੇ ਵਿਰੁੱਧ ਹੋਵੇ, ਚਾਹੇ ਜਿੰਨੇ ਵੀ ਹੋਣ, ਉਹਨਾਂ ਨੂੰ ਤਾਂ ਰਿਟਨ ਉੱਥੇ ਦੱਸੇ ਹੋਏ ਨੇ, ਬੋਲ ਕੇ ਰਿਕਾਰਡ ਦੇ ਵਿੱਚ ਦਰਜ ਨੇ। ਹਾਂਜੀ,
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਜਿਹੜੇ ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਲਖਵੀਰ ਸਿੰਘ ਕੋਟਲਾ ਉਹ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕੀਤੀ। ਸਿੱਧੇ ਤੌਰ ਤੇ ਕਿਹਾ, ਕਹਿੰਦੇ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਦਿਆਂ ਦੇ ਨਾਲ ਜੁੜਨਗੇ ਔਰ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਨਾਲ ਜੁੜਨਗੇ ਔਰ ਵੋਟ ਪਾਣਗੇ। ਲੇਕਿਨ ਇਹ ਦੇਖਣਾ ਹੋਏਗਾ ਕਿ ਚੰਡੀਗੜ੍ਹ ਦੇ ਲੋਕ ਕਿੱਧਰ ਦਾ ਰੁਖ ਕਰਦੇ ਨੇ ਔਰ ਕਿਸ ਤਰੀਕੇ ਦੇ ਨਾਲ ਰੁਖ ਕਰਦੇ ਨੇ ਔਰ ਕਿਹਦੇ ਉੱਤੇ ਆਪਣੀ ਦਾਅਵੇਦਾਰੀ ਜਤਾਉਂਦੇ ਨੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab tv.